ਇਹ ਦੋਸਤੋ, ਇਹ ਮਹਾਂ-ਨਦੀ
ਹੂੰ
ਮਹਾਂ-ਨਦੀ ਹੈ ਕਟਕ 'ਚ। ਇਹ ਨਦੀ ਇਤਿਹਾਸਕ ਨਦੀ ਹੈ। ਇਸ ਨੂੰ ਮੈਂ ਗੇਟ ਦੂਰੋਂ ਦਿਖਾਉਣਾ ਪਹਿਲਾਂ, ਜਾ ਕੇ ਫਿਰ ਨੇੜੇ ਵੀ ਜਾਵਾਂਗੇ। ਇਹ ਆਹ ਦੇਖੋ, ਗੇਟ ਦਿਸਦਾ ਹੈ ਨਾ ਜਿਹੜਾ ਆਟੋ ਦੇ ਸਾਹਮਣੇ, ਉਹ ਗੇਟ ਹੈ। ਆਪਾਂ ਨੇੜੇ ਜਾ ਕੇ ਵੀ ਗੱਲ ਕਰਾਂਗੇ। ਇੰਦਰਜੀਤ ਮੇਰੇ ਨਾਲ ਹੈ। ਇਹ ਬਿੱਜੂ ਜੀ ਮਹਾਰਾਜ ਸਾਡੇ ਸਾਰਥੀ। ਇਹ ਜਿਵੇਂ ਪੁਰੀ ਮੈਨੂੰ ਘੁਮਾਇਆ ਸੀ ਤੇ ਫਿਰ ਭੁਵਨੇਸ਼ਵਰ ਭੁਵਨੇਸ਼ਵਰ ਗਏ, ਉੱਥੇ ਮੇਰਾ ਮੇਰਾ ਸਾਥੀ ਮਿਲਿਆ। ਫਿਰ ਇੱਥੇ ਘੁਮਾਇਆ ਇੱਕ ਦਿਨ ਪਿੰਟੂ ਜੀ ਮਹਾਰਾਜ, ਇਹ ਬਿੱਜੂ ਜੀ ਮਹਾਰਾਜ। ਤੇ ਮਹਾਂ-ਨਦੀ, ਇਹ ਨਦੀ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਹ ਨਾ
दोनों तरफ नदी है, ये ਮਹਾਂ-ਨਦੀ है और एक
ਵੀ ਇੱਕ- ਇਹ- ਇਹ- ਇਹ ਨਦੀ ਇਹ ਨਦੀ 'ਚ ਨਾ ਸੱਤ ਅੱਠ ਸੌ ਹਜ਼ਾਰ ਸਾਲ ਪਹਿਲਾਂ ਹੀ ਜਿਹੜੇ ਵਪਾਰੀ ਸੀ ਇੱਥੋਂ ਦੇ ਸਥਾਨਕ, ਬਾਲੀ ਅ, ਰਾਜਧਾਨੀ ਹੈ ਇੰਡੋਨੇਸ਼ੀਆ ਦੀ, ਉੱਥੇ ਜਾਂਦੇ ਸੀ ਵਪਾਰ ਕਰਨ ਕਿਸ਼ਤੀਆਂ ਰਾਹੀਂ ਜਾਂ ਜੋ ਹੁੰਦੇ ਸਨ ਕੋਈ ਸਾਧਨ ਸੀਗੇ, ਤੇ ਛੇ ਮਹੀਨੇ ਬਾਅਦ ਉਹ ਮੁੜਦੇ ਸੀ। ਆਉਣ ਜਾਣ 'ਚ ਪਰਿਵਾਰ ਨੂੰ ਛੇ ਮਹੀਨੇ ਲੱਗਦੇ ਸੀਗੇ। ਛੇ ਮਹੀਨੇ ਮੁੜਨਾ, ਜਦੋਂ ਆਉਣਾ ਪਰਿਵਾਰ ਨੇ ਸੁੱਖੀ ਸਾਂਦੀ ਆਉਣਾ। ਤੇ ਇੰਦਰੀ ਆ ਫੜ, ਤੂੰ ਤੂੰ ਫੜ ਮਾੜਾ ਬਣਾ ਜਰਾ, ਮੇਰੀ ਬਣਾ
ਹੂੰ
ਜਦੋਂ ਮੁੜਨਾ, ਛੇ ਮਹੀਨੇ ਬਾਅਦ ਮੁੜਨਾ ਉਹਨਾਂ ਨੇ, ਤੇ ਉਹਨਾਂ ਦੇ ਆਉਣ ਦੀ ਖੁਸ਼ੀ ਚ ਵੀ ਹੁੰਦਾ ਸੀ ਜਿਵੇਂ- ਜਿਵੇਂ ਆਪਣੇ ਜੰਗ ਤੇ ਜਾਂਦੇ ਨੇ ਜਾਂ ਕਿਤੇ ਬਾਹਰ ਜਾਂਦੇ ਨੇ, ਵੀ ਸੁੱਖੀ ਸਾਂਦੀ ਮੁੜਨਾ ਵਪਾਰੀਆਂ ਨੇ, ਉਹਨਾਂ ਦੇ ਪਰਿਵਾਰ ਫਿਰ ਖੁਸ਼ੀ 'ਚ ਖੁਸ਼ੀਆਂ ਮਨਾਉਂਦੇ ਸੀਗੇ, ਮੇਲਾ ਲਾਉਂਦੇ ਸੀ ਬਾਹਰ।
ਹੂੰ
ਮੇਲਾ ਮੇਲਾ ਲਾਉਣਾ। ਤੇ ਹੁਣ ਨਹੀਂ ਲੱਗਦਾ, ਹੁਣ ਮਤਲਬ ਵਪਾਰੀ ਨਹੀਂ ਜਾਂਦੇ ਹੈਗੇ, ਪਰ ਉਹ ਮੇਲਾ ਉਸ ਤਰ੍ਹਾਂ ਲੱਗਦਾ ਇਹ ਨਦੀ 'ਚ। ਇਹ ਜੇ ਇਹ ਮਤਲਬ ਬੜੀ ਇਤਿਹਾਸਿਕ, ਜਿਵੇਂ ਆਪਣਾ ਆਪਣਾ ਬਲਖਣਾ ਬੁਖਾਰੇ ਬਲਖ ਹੋ ਗਿਆ, ਜਾਂ ਆਪਣੀ ਬੰਬੇ ਆਪਾਂ ਕਹਿੰਦੇ ਹਾਂ ਟ੍ਰੇਡ ਸੈਂਟਰ, ਕਲਕੱਤਾ, ਬੜੇ ਬੜੇ ਕਲਕੱਤੇ, ਇਸ ਤਰ੍ਹਾਂ ਬਾਲੀ ਇੰਡੋਨੇਸ਼ੀਆ ਦਾ ਟ੍ਰੇਡ ਸੈਂਟਰ ਸੀ। ਹੁਣ ਵੀ ਹੈ- ਹੈਗਾ, ਪਰ ਸਾਡੇ ਵਪਾਰੀ ਹਜ਼ਾਰਾਂ ਸਾਲ ਪਹਿਲਾਂ, ਹਜ਼ਾਰਾਂ ਨਹੀਂ ਹਜ਼ਾਰ ਸਾਲ ਪਹਿਲਾਂ ਜਾਂ ਸੱਤ ਸੌ ਅੱਠ ਸੌ ਸਾਲ ਪਹਿਲਾਂ ਜਾਂਦੇ ਸੀ। ਹੁਣ ਉਹ ਮੇਲਾ ਹੁਣ ਆਪਣਾ ਜਾਣਾ ਆਉਣਾ ਬੰਦ ਹੋ ਗਿਆ, ਪਰ ਜਿਹੜਾ ਮੇਲਾ ਹੈ, ਮੇਲਾ ਆਪਣੇ ਲੱਗਦਾ। ਹੁਣ ਤੁਹਾਨੂੰ ਮੈਂ ਕਦੋਂ ਆਉਣਾ ਚੀਜ਼ ਨਾ ਨਾ ਮੈਂ ਮੈਂ ਚਾਹ ਲਿਆਇਆ ਜਿੱਥੇ ਫੰਕਸ਼ਨ ਹੋ ਰਿਹਾ।
ਸਾਡੀ ਮੇਰੀ ਚਾਹ ਵੀ ਮੈਂ ਕਿਹਾ ਚਾਹ ਇੰਜੋਏ ਕਰਾਂਗੇ। ਆਹ ਦੇਖੋ ਚਾਹ ਪੀਣੀ ਹੈ, ਜੀ ਕਰਦਾ ਪੀਣ ਨੂੰ ਕਿ ਨਹੀਂ? ਤੇ ਆਹ ਦੇਖੋ ਸਭ ਸਾਰਾ ਤੁਹਾਨੂੰ ਨਜ਼ਾਰਾ ਦੇਖ ਲਿਆ। ਹੁਣ ਤੁਹਾਨੂੰ ਜਿਹੜਾ ਬਾਲੀ ਗੇਟ ਹੈ ਉਹਦੇ ਬਾਰੇ ਵੀ ਮੈਂ ਗੱਲ ਕਰੂੰਗਾ। ਹੋਰ ਵੀ ਹੁਣ ਚਲੋ ਮੀਟਿੰਗ ਕੱਲ੍ਹ ਗੱਲ ਕਰ ਲਈ, ਹੋਰ ਕਰ ਲਈ, ਤੇ ਮੈਂ ਕਿਹਾ ਘੁੰਮਣਾ ਬਣਦਾ ਉਹ ਵੀ ਕਿਉਂਕਿ ਇਤਿਹਾਸਕ ਜਗ੍ਹਾ ਹੈ ਉੜੀਸਾ। ਮੈਂ ਤੁਹਾਨੂੰ ਗੱਲ ਦੱਸਾਂ, ਉੜੀਸਾ 'ਚ ਨਾ ਮੈਨੂੰ ਚਾਰ ਦਿਨ ਹੋ ਗਏ ਆਏ ਨੂੰ। ਇਹ ਇਹ ਇੱਥੇ ਲੋਕ ਸ਼ਰੀਫ ਬਹੁਤ ਨੇ, ਸਾਊ ਬਹੁਤ ਨੇ। ਮੈਂ ਮੈਂ ਕਹਿਣਾ ਕਈ ਵਾਰ ਤੁਸੀਂ ਤਾਂ ਸਾਊ ਕੀ ਹੋ? ਮੈਂ ਕੋਈ ਬੰਦਾ ਲੜਦਾ, ਕੋਈ ਝਗੜਦਾ ਕੋਈ ਦੇਖਿਆ ਹੀ ਨਹੀਂ ਹੈ। ਮੈਂ ਕਿਹਾ ਵੀ ਇਹ ਕਮਾਲ ਹੈ, ਸਾਡੇ ਤਾਂ ਤੁਸੀਂ ਜੇ ਜਾਓ ਤੁਸੀਂ ਘੰਟੇ ਬਾਜ਼ਾਰ 'ਚ ਤੁਹਾਨੂੰ ਦੋ ਸੌ ਪੰਗੇ ਪੈਂਦੇ ਮਿਲ ਜਾਂਦੇ, ਤੇਰੀ ਉਹ ਮਾਂ ਨੂੰ, ਤੇਰੀ ਉਹ ਭੈਣ ਨੂੰ। ਇੱਥੇ ਕਮਾਲ ਹੈ, ਮੁਸਕਰਾਉਂਦੇ ਰਹਿੰਦੇ ਨੇ, ਹੱਸਦੇ ਰਹਿੰਦੇ ਨੇ, ਕੋਈ ਹੈ ਹੀ ਨਹੀਂ ਇਹੋ ਜਿਹਾ ਕੁਛ, ਕੋਈ ਨਾ ਹਿੰਦੂ ਦਾ ਮਤਲਬ, ਨਾ ਮੁਸਲਮਾਨ ਦਾ, ਨਾ ਸਿੱਖ ਦਾ, ਕੋਈ ਮਤਲਬ ਨਹੀਂ। ਤੇ ਆਪਾਂ ਫਿਰ ਠੀਕ ਹੈ ਨਾ ਕਿ ਹੋਰ ਠੀਕ ਹੈ, ਮਿਲਦੇ ਹਾਂ।
मिलेगी।
ਆ ਦੇਖੋ ਜੀ, ਤੁਹਾਨੂੰ
अच्छा, और ट्रेन भी जाती है ना?
ਦਰਸ਼ਨ ਕਰਾ ਦਰਸ਼ਨ ਕਰਾਈਏ।
ट्रेन कितने बजे सुबह?
और तो पाँच पाँच।
पहली ट्रेन।
ਇਹ
हाँ, वो तो आता है, एक्सप्रेस आता है, इसलिए बैठ के जाते हैं, नहीं तो लोकल जाता है।
ਮਹਾਨਦੀਆਂ ਦੂਰੋਂ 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 ਕਰਦੇ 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 ਕਰਦੇ
नहीं, एक्सप्रेस कितने बजे आती है?
साढ़े चार का पाँच का आसपास।
अच्छा, दो घंटे में लगा देगी, है ना?
ਹੁਣ ਪਹੁੰਚਣਾ ਆਪਾਂ, ਤੁਹਾਨੂੰ ਦਿਖਾਉਣੇ ਆ ਗੇਟ। ਇਹ ਇਹ ਹੈ ਬਾਲੀ ਗੇਟ ਕਹਿੰਦੇ ਇਹਨੂੰ। ਇਧਰੋਂ ਅੱਛਾ ਅੱਛਾ,
वहाँ सामने में रख देंगे, वहाँ शूटिंग कर लीजिएगा।
ਇਹ ਬਾਲੀ ਗੇਟ ਹੈ, ਤੁਹਾਨੂੰ ਨੇੜੇ ਉੱਪਰ ਤੋਂ ਦਿਖਾਊਂਗਾ ਇਹ ਆਪਾਂ।
तो उस गाड़ी को रिजर्व कर लेते हैं, कल निकलते हैं उसी गाड़ी में।
ਯਾਰ ਰੋਕ ਲਓ, ਯਾਰ ਰੋਕ ਲੈ ਭਈਆ, ਬਸ ਬਸ ਰੋਕ ਲੈ ਯਾਰ,
रुकदा रुकदा रुकदा।
ਰੋਕ ਲਾ ਯਾਰ, ਕੀ ਕਰੀ ਜਾਂਦਾ
थोड़ा आगे लेकर
ओहो,
ਹੈ? ਇਹ ਬਾਲੀ ਗੇਟ ਜਿੱਥੋਂ ਬੜਾ ਮਸ਼ਹੂਰ ਗੇਟ ਹੈ, ਇਤਿਹਾਸਕ ਗੇਟ ਹੈ। ਹੁਣ ਸੰਨ ਨਹੀਂ, ਮੈਨੂੰ ਪੜ੍ਹਨਾ ਨਹੀਂ ਆ ਰਿਹਾ।
इधर ਨੂੰ ਆ ਜਾ ਥੋੜੇ।
ਇਹ ਮੈਂ ਦੇਖਦਾ ਸ਼ਾਇਦ ਕਿਤੇ ਬਿੱਜੂ, ये कौन से सन में बना था?
जी।
क्या कौन कौन से सन में बना था ये?
ये कम से कम पंद्रह साल का आसपास है।
पंद्रह साल। ਇਹ ਤਾਂ ਹਲੇ ਹੂੰ
ये नया बना है, पंद्रह साल हुआ।
पंद्रह साल हो गया इसको।
ਪੂਰੇ ਨਵਾਂ ਬਣਿਆ।
ये
ਪੰਦਰਾਂ ਸਾਲ ਹੋਏ ਨੇ ਇਹਨੂੰ ਕਹਿੰਦੇ ਨੇ ਬਾਲੀ ਗੇਟ। ਬਾਲੀ ਗੇਟ ਹੈ ਇਹ, ਲਿਖਿਆ ਹੋਇਆ ਹੈ ਉੜੀਆ 'ਚ, ਆਪਾਂ ਨੂੰ ਸਮਝ ਤਾਂ ਆਉਣੀ ਨਹੀਂ, ਪਰ ਕੋਈ ਨਹੀਂ, ਤੁਹਾਨੂੰ ਦਿਖਾਉਣ 'ਚ ਕੀ ਹਰਜ ਹੈ, ਸ਼ਾਇਦ ਕਿਸੇ ਨੂੰ ਆਉਂਦੀ ਸਮਝ ਆਉਂਦੀ ਹੋਵੇ। ਇਹ ਹੈ ਜੀ, ਤੁਹਾਨੂੰ ਦਿਖਾਵਾਂ। ਇਹ ਇਹ ਗੇਟ ਜਿਵੇਂ ਆਪਣੇ ਗੇਟ ਬਣੇ ਹੋਏ ਨੇ, ਹੈ ਨਾ, ਸਰਹੰਦ ਜਾਂ ਹੋਰ, ਇਸ ਤਰ੍ਹਾਂ ਦਾ ਗੇਟ ਹੈ ਇਹ। ਨਦੀ ਇਤਿਹਾਸਕ ਹੈ, ਨਦੀ ਇਤਿਹਾਸਕ ਮਹਾਂ-ਨਦੀ। ਹਜ਼ਾਰਾਂ ਸਾਲ ਪਹਿਲਾਂ ਵਪਾਰੀ ਜਾਂਦੇ ਸੀ, ਬਾਲੀ ਜਾਂਦੇ ਸੀ ਇੱਥੋਂ ਮਸਾਲੇ ਲੈ ਕੇ ਘਰਦਿਆਂ ਨੇ। ਫਿਰ ਜਦੋਂ ਆਉਣਾ ਛੇ ਮਹੀਨੇ ਬਾਅਦ ਪਰਿਵਾਰ ਨੇ ਫਿਰ ਖੁਸ਼ੀ, ਪਰਿਵਾਰ ਨੇ ਜਦੋਂ ਆਉਣਾ ਇਹਨਾਂ ਨੇ ਖੁਸ਼ੀ ਮਨਾਉਣੀ ਹੈ ਵੀ ਆਹ ਸਾਡੇ ਭਾਈ ਦੇ ਬੰਦੇ ਸੁੱਖੀ ਸਾਂਦੀ ਆ ਗਏ। ਤੇ ਮੇਲਾ ਲੱਗਦਾ, ਲੱਖਾਂ ਹੀ ਲੋਕ, ਚਾਰ ਤਿੰਨ ਚਾਰ ਦਿਨ ਦਾ ਮੇਲਾ ਕਹਿੰਦੇ, ਦਸ ਲੱਖ ਪੰਦਰਾਂ ਲੱਖ ਬੰਦਾ ਰੋਜ਼ ਆ ਜਾਂਦਾ। ਹੁਣ ਤੁਸੀਂ ਲਾ ਲਓ, ਮੇਲਾ ਅਗਲੇ ਮਹੀਨੇ ਹੋਣਾ। ਤੇ ਮੇਲਾ ਤਾਂ ਮੈਂ ਕਿਹਾ ਸੀ ਵੀ ਯਾਰ ਤੁਸੀਂ ਮੀਟਿੰਗ ਏ ਉਦੋਂ ਹੀ ਕਰ ਲੈਂਦੇ, ਨਾਲੇ ਮੇਲਾ ਦੇਖਦੇ। ਇਹ ਸੈਕਟਰੀ ਸਾਹਿਬ ਨੇ, ਸੈਕਟਰੀ ਸਾਹਿਬ ਮੇਰੀ ਮਦਦ ਕਰੋ ਆ ਕੇ, ਆਹ ਬਣਾਓ ਨਾਲ ਰਹੋ ਮੇਰੇ।
लो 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 लो।
ਸੈਕਟਰੀ ਸਾਹਿਬ ਨਾਲ ਬਿੱਜੂ ਜੀ ਮਹਾਰਾਜ ਨਾਲ ਗੱਲਾਂ ਕਰੀ ਜਾਂਦੇ ਨੇ ਖੜੇ। ਮੈਂ ਕਿਹਾ ਭਰਾ ਮੈਂ ਤੇਰਾ ਪ੍ਰਧਾਨ ਹਾਂ, ਤੂੰ ਮੇਰਾ ਸੈਕਟਰੀ ਹੈ, ਐ ਨਹੀਂ ਗੱਲ ਬਣਨੀ ਵੀ ਤੂੰ ਉਹ ਤੇ ਗੱਲਾਂ ਮਾਰੀ ਜਾਵੇਂ।
हाँ
ਮੈਨੂੰ ਮੈਨੂੰ ਤੂੰ ਨਾਲ ਮਤਲਬ ਪਹਿਲਾਂ ਮੈਂ ਇਕੱਲਾ ਕਰਦਾ ਰਿਹਾ, ਇਕੱਲਾ ਸੀਗਾ, ਪਰ ਉਹ ਆਪਣੇ ਮਿੱਤਰ ਵੀ ਸੀਗੇ, ਹੁਣ ਉਹ ਭਰਾ ਹੈ ਨਾਲ ਆਪਣੇ, ਠੀਕ ਹੈ।
हाँ हाँ, बिल्कुल।
ਇਹ।